ਹਾਂਜੀ ਪੰਜਾਬੀਓ, ਨਿਬੜ ਗਿਆ ਤੁਹਾਡਾ ਤਾਂ। ਕੁਛ ਪਹਿਲਾਂ ਵਾਲੇ ਨਿਬੇੜ ਗਏ, ਕੁਛ ਰਹਿੰਦਾ ਖੂੰਹਦਾ ਅੱਖਾਂ ਦਾ ਤਾਰਾ ਜਿਹੜਾ ਬਿਠਾਇਆ ਸਿਰ ਤੇ ਭਗਵੰਤ ਸਿੰਘ, ਇਹ ਨਿਬੇੜ ਦੂਗਾ। 25 ਬੰਦੇ ਰੱਖੇ ਆ ਵੈਟਰਨਰੀ ਇੰਸਪੈਕਟਰ, 13 ਬੰਦੇ ਬਾਹਰਲੇ ਆ, 12 ਪੰਜਾਬ ਦੇ ਆ। ਦੇਖ ਲਓ, 55-60 ਫੀਸਦੀ ਬੰਦੇ ਬਾਹਰਲੇ ਸੂਬਿਆਂ ਤੋਂ ਆ ਕੇ ਸਾਡੇ ਨੌਕਰੀਆਂ ਤੇ ਬੈਠ ਰਹੇ ਆ। ਸਾਡੇ ਵਾਲੇ ਕਹਿੰਦੇ ਸਾਡੇ ਕਿਹੜਾ ਬਾਹਰਲੇ ਸੂਬਿਆਂ ਜਾਂਦੇ ਨਹੀਂ। ਸਾਡੇ ਇੰਨੇ ਨਹੀਂ ਜਾਂਦੇ ਜਿੰਨੇ 60-70 ਫੀਸਦੀ ਹਰ ਨੌਕਰੀ ਦੇ ਵਿੱਚ ਬਾਹਰਲੇ ਬੰਦੇ ਆ ਕੇ ਬੈਠ ਰਹੇ ਆ। ਸਾਡੇ ਵਾਲੇ ਕਹਿਣਗੇ ਸਾਡੇ ਪੜ੍ਹਦੇ ਲਿਖਦੇ ਨਹੀਂ ਹੈਗੇ। ਗੱਲ ਇਹ ਨਹੀਂ ਹੈਗੀ, ਅਸਲ ਕਾਰਨ ਉਹਦਾ ਇਹ ਆ ਕਿ ਸਾਡੇ, ਧਿਆਨ ਮਾਰਿਓ, ਪੰਜਾਬੀ ਬੋਲੀ ਤੇ ਜੀਕੇ ਜਿਹੜੀ ਜਨਰਲ ਨੌਲੇਜ ਹੈ, ਉਹ ਸਿਰਫ ਤੇ ਸਿਰਫ ਸਾਡੇ ਪੇਪਰਾਂ 'ਚ ਪੰਜਾਬ ਦੇ ਕਿੰਨੇ 10 ਫੀਸਦੀ ਆ। ਮਹਾਰਾਸ਼ਟਰ 'ਚ ਕਿੰਨੀ ਆ? 35 ਫੀਸਦੀ। ਰਾਜਸਥਾਨ 'ਚ 50, ਯੂਪੀ 'ਚ 24, ਕੇਰਲਾ 'ਚ 45, ਤਾਮਿਲਨਾਡੂ 'ਚ 55। ਉੱਥੋਂ ਦੀ ਬੋਲੀ ਗੁਜਰਾਤੀ, ਮਰਾਠੀ, ਤਾਮਿਲ, ਤੇਲਗੂ, ਉੱਥੋਂ ਦੀ ਜਨਰਲ ਨੌਲੇਜ ਇੰਨੇ ਇੰਨੇ ਪਰਸੈਂਟ ਰੱਖੀ ਨੇ। ਪੰਜਾਬ ਸਿਰਫ ਤੇ ਸਿਰਫ 10 ਫੀਸਦੀ, 10%, ਉਹ ਵੀ ਬਹੁਤ ਸੌਖੇ ਸਵਾਲ, ਜਿਹੜਾ ਜਿੱਥੋਂ ਬੰਦਾ ਚੱਲ ਕੇ ਮਰਜ਼ੀ ਆ ਕੇ ਹੱਲ ਕਰ ਦੇ। ਜਾਣ ਬੁੱਝ ਕੇ ਸਾਜ਼ਿਸ਼ ਦੇ ਨਾਲ ਸਾਡੀ ਨੌਜਵਾਨੀ ਦੇ ਹੱਕਾਂ 'ਤੇ ਡਾਕਾ ਮਾਰਿਆ ਜਾ ਰਿਹਾ। ਦੂਜਾ ਇਹਦਾ ਕਾਰਨ ਸੁਣ ਲਓ, ਇੱਕ TCS company ਹੈ, ਜਿਹੜੀ ਪ੍ਰਾਈਵੇਟ ਕੰਪਨੀ ਹੈ, ਕੈਪਟਨ ਸਰਕਾਰ ਵੇਲੇ ਕੰਟਰੈਕਟ ਹੋਇਆ ਸੀਗਾ। ਉਹ ਕੰਪਨੀ ਪੇਪਰ ਲੈ ਰਹੀ ਹੈ, ਉਹ ਪੇਪਰ ਲੀਕ ਵੀ ਕਰਦੇ ਆ, ਪੇਪਰ ਗਾਹਾਂ ਪਹੁੰਚਾ ਦਿੰਦੇ ਆ, ਉਹ ਪਹਿਲਾਂ ਹੀ ਉਹਨਾਂ ਕੋਲ ਪਹੁੰਚ ਜਾਂਦੇ ਆ ਤੇ ਉਸ ਕਰਕੇ ਵੀ ਜਿਹੜੇ ਬਾਹਰਲੇ ਸੂਬਿਆਂ ਦੇ ਬੰਦੇ, ਨੌਜਵਾਨ ਸਾਡੇ ਨੌਜਵਾਨਾਂ ਦੇ ਹੱਕਾਂ ਤੇ ਆ ਕੇ ਬਹਿ ਜਾਂਦੇ ਆ। ਸਾਡੇ ਕੋਲੇ PPSC ਆ, ਸਾਡੇ ਕੋਲੇ PSSB ਆ। ਕੀ ਪੰਜਾਬ ਸਰਕਾਰ ਉਹਨਾਂ ਰਾਹੀਂ ਪੇਪਰ ਨਹੀਂ ਲੈ ਸਕਦੀ? ਲੈ ਸਕਦੀ ਹੈ, ਪਰ ਇਹ ਬਹੁਤ ਵੱਡੀ ਸਾਜ਼ਿਸ਼ ਦੇ ਨਾਲ ਪੰਜਾਬ ਦੇ ਹੱਕ ਤੇ ਡਾਕਾ ਮਾਰਿਆ ਜਾ ਰਿਹਾ। ਉਹ ਇਸੇ ਕਰਕੇ ਤਾਂ ਪੰਜਾਬ ਦੇ ਲੋਕੋ ਤੁਹਾਨੂੰ ਕਲਪਦੇ ਆ ਕਿ ਇੱਥੇ ਕਾਨੂੰਨ ਬਣਨਾ ਚਾਹੀਦਾ ਜ਼ਮੀਨਾਂ ਦੀ ਖਾਤਰ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਦੂਜੇ ਸੂਬਿਆਂ ਦੀ ਧਰਤੀ ਦੇ ਉੱਤੇ। ਐਜ਼ ਡੋਮਿਸਾਈਲ ਤੇ ਬੋਨਾਫਾਈਡ ਨੂੰ ਹੀ ਨੌਕਰੀ ਮਿਲਣੀ ਚਾਹੀਦੀ ਹੈ ਪੰਜਾਬ ਦੇ ਨੂੰ। ਆ ਤਰਨਤਾਰਨ ਦੀਆਂ ਵੋਟਾਂ ਨੇ, ਕੋਈ ਮੁੱਦਾ ਹੈਗਾ ਇਹਨਾਂ ਵੋਟਾਂ 'ਚ ਜ਼ਮੀਨਾਂ ਦੇ ਕਾਨੂੰਨ ਦਾ, ਨੌਕਰੀਆਂ ਦਾ, ਰੁਜ਼ਗਾਰ ਦਾ, ਪਾਣੀ ਦਾ, ਰਾਜਧਾਨੀ ਦਾ, ਡੈਮਾਂ ਦਾ ਕੋਈ ਮੁੱਦਾ ਹੈ? ਸਾਡੇ ਲੋਕ ਇਹ ਮੁੱਦਾ ਸੁਣਨ ਨੂੰ ਤਿਆਰ ਹੈਗੇ ਆ? ਬੈਠੇ ਰਹੋ ਚੁੱਪ ਕਰਕੇ। ਤੇ ਆਹ ਸਾਰਾ ਕੁਝ ਇਹਨਾਂ ਨੇ ਲੁਟਾ ਦੇਣਾ, ਬਰਬਾਦ ਕਰ ਦੇਣਾ ਪੰਜਾਬ ਦਾ। ਹਲੇ ਕਹਿੰਦੇ ਪੰਜਾਬ ਨਾਲ ਹੋ ਕੀ ਰਿਹਾ? ਉਹ ਹੱਦ ਹੋ ਗਈ ਯਾਰ। 25 ਬੰਦੇ ਰੱਖੇ, 25 13 ਬੰਦੇ ਬਾਹਰਲੇ ਆ ਗਏ। ਹਲੇ ਧੱਕਾ ਨਹੀਂ ਹੁੰਦਾ ਪੰਜਾਬ ਨਾਲ? ਹੋਰ ਰਹਿ ਕੀ ਗਿਆ ਪੰਜਾਬ ਦਾ ਪਿੱਛੇ? ਤੁਸੀਂ ਜਾ ਕੇ ਲੈ ਕੇ ਦਿਖਾਓ ਮੈਨੂੰ। ਹਿਮਾਚਲ ਜਾਓ, ਕੋਈ ਜ਼ਮੀਨ ਲਓ, ਕੋਈ ਨੌਕਰੀ ਲਓ, ਜਾਓ ਉੱਤਰਾਖੰਡ, ਜਾਓ ਦੂਜੇ ਸੂਬਿਆਂ ਦੇ ਵਿੱਚ। ਸਾਰੇ ਕਬੂਤਰ ਗੋਲੇ ਕਬੂਤਰ ਨੂੰ ਅੱਖਾਂ ਮੀਚੀ ਬੈਠੇ, ਲੋਕ ਵੀ ਚੁੱਪ ਹੈ ਤੇ ਸਿਆਸਤਦਾਨ ਤਾਂ ਪਹਿਲਾਂ ਹੀ ਬੇਈਮਾਨ ਹੈ ਪੰਜਾਬ ਪ੍ਰਤੀ, ਇਹ ਤਾਂ ਹੈ ਹੀ ਗੱਦਾਰ ਪੰਜਾਬ ਦੇ।